ਸ਼੍ਰੀ chamkaur sahib ਨੇੜੇ ਇੱਕ ਸਕਿੱਲ ਇੰਸਟੀਚਿਊਟ ਬਣਾਉਣ ਬਾਰੇ charanjit singh channi ਦੀ ਸਰਕਾਰ ਸਮੇਂ ਸੋਚਿਆ ਗਿਆ ਸੀ। ਸੋ ਉਸ ਦਾ ਜੋ ਉਦਘਾਟਨ ਹੈ ਉਹ ਵੀ ਕੀਤਾ ਗਿਆ, ਉਸਾਰੀ ਵੀ ਉਹਦੀ ਹੋਣ ਲੱਗੀ ਸੀ, ਬਿਲਡਿੰਗਸ ਬਣਨ ਲੱਗ ਗਈਆਂ ਸੀਗੀਆਂ, ਕਾਫੀ ਸਾਰੀਆਂ ਬਿਲਡਿੰਗਸ ਬਣ ਗਈਆਂ ਸੀਗੀਆਂ। ਪਰ ਜਦੋਂ ਨਾ ਸਰਕਾਰ ਬਦਲੀ ਤਾਂ ਇਹ ਸਾਰਾ ਕੰਮ ਵਿੱਚ ਹੀ ਠੱਪ ਹੋ ਗਿਆ, ਵਿੱਚ ਹੀ ਬੰਦ ਹੋ ਗਿਆ। ਤੇ ਜੇਕਰ ਅੱਜ ਦੇਖੀਏ ਤਾਂ ਅੱਜ ਉਸ ਥਾਂ ਦਾ ਜੋ ਵਿਕਾਸ ਹੈ ਉਹ ਬਿਲਕੁਲ ਨਹੀਂ ਹੋ ਰਿਹਾ ਤੇ ਉਹ ਇੰਸਟੀਚਿਊਟ ਦਾ ਕੰਮ ਵਿੱਚ ਹੀ ਰੁਕਿਆ ਪਿਆ ਹੋਇਆ। ਸੋ ਇੰਸਟੀਚਿਊਟ ਹਾਲੇ ਵੀ ਉਸਾਰੀ ਅਧੀਨ ਹੀ ਪਿਆ, ਉੱਥੇ ਇੱਕ ਬੋਰਡ ਵੀ ਲੱਗਿਆ ਹੋਇਆ। ਸੋ ਚੰਗੀ ਸਿੱਖਿਆ ਨੀਤੀ ਦੀ ਗੱਲ ਕਰਨ ਵਾਲੀ ਬਦਲਾਅ ਦੀ ਸਰਕਾਰ ਦੀ ਅਸਲੀਅਤ ਇਹ ਹੈ ਕਿ ਸ਼੍ਰੀ chamkaur sahib ਵਿਖੇ ਪੰਜ ਸੌ ਕਰੋੜ ਦੀ ਲਾਗਤ ਨਾਲ ਬਣ ਰਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਦਾ ਕੰਮ ਪਿਛਲੇ ਤਿੰਨ ਸਾਲਾਂ ਤੋਂ ਰੋਕ ਰੱਖਿਆ ਗਿਆ। ਸੋ ਇਸ ਬਾਰੇ ਸਾਬਕਾ ਮੁੱਖ ਮੰਤਰੀ ਜੋ charanjit singh channi ਨੇ, ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅੱਜ ਇਹ chamkaur sahib ਹੈ ਤੇ ਇਹ ਜਿਹੜੀ ਉਜਾੜ ਬੀਆਬਾਨ ਜਗ੍ਹਾ ਤੁਹਾਨੂੰ ਮੈਂ ਦਿਖਾ ਰਿਹਾ, ਅਸਲ ਦੇ ਵਿੱਚ ਇਹ ਆਹ ਦੇਖੋ, Sri Guru Gobind Singh skill institute Shri Chamkaur Sahib ਉਸਾਰੀ ਅਧੀਨ। ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ, ਬਿਆਲੀ ਏਕੜ ਜਗ੍ਹਾ, ਇਹ ਸਾਰੀ ਜਗ੍ਹਾ ਬਿਆਲੀ ਏਕੜ ਹੈ। ਇਹ ਬਿਆਲੀ ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਨਿਸਪਲ ਕਮੇਟੀ ਤੋਂ ਇੱਥੇ ਇੱਕ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ, ਸਕਿੱਲ ਯੂਨੀਵਰਸਿਟੀ। ਆਹ ਤੁਸੀਂ ਬਿਲਡਿੰਗ ਦੇਖੋ, ਇਹ ਪਹਿਲਾਂ ਦਫ਼ਤਰ ਤਿਆਰ ਹੋਇਆ, ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ, ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਹੈ। ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ ਤਿੰਨ ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ। ਤੁਸੀਂ ਇਹ ਦੇਖੋ ਝੁੰਡ ਕਿਸ ਤਰ੍ਹਾਂ ਖੜੇ ਆ ਇੱਥੇ, ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਹੈ। ਇਹ ਹੈਗੀ ਹੈ punjab sarkar ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ। ਮੈਂ ਕੈਨੇਡਾ ਜਾ ਕੇ ਆਇਆ, ਯੂਕੇ 'ਚ ਗਿਆ, ਯੂ ਐਸ ਏ 'ਚ ਗਿਆ, ਟੀਮਾਂ ਲੈ ਕੇ ਗਿਆ, ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋ ਗਈ ਹੋਵੇਗੀ, ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ। ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ, ਯੂਕੇ ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ, ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਵਾਸਤਾ ਪਾਉਂਦਾ ਕਿ ਮੇਰੇ ਨਾਲ ਕੋਈ ਵੈਰ ਹੈ ਤਾਂ ਕੱਢੋ, ਜੋ ਮਰਜ਼ੀ ਕਰੋ, ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕਿਆ ਵੈਰ ਹੈ। ਅਸੀਂ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਲੇਕਿਨ ਇਹਨਾਂ ਨੇ ਪਿਛਲੇ ਸਾਢੇ ਤਿੰਨ ਸਾਲ ਤੋਂ ਇਹਦਾ ਕੰਮ ਰੋਕਿਆ ਹੋਇਆ। ਮੈਂ ਇਹਦੀ ਘੋਰ ਨਿੰਦਾ ਕਰਦਾ। ਪੰਜਾਬ ਦੇ ਇਸ ਕਰੋੜਾਂ ਰੁਪਈਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ? ਇੱਥੇ ਯੂਨੀਵਰਸਿਟੀ ਬਣਦੀ ਹੈ, ਆ ਸਾਡੇ ਘੜੂਏ ਯੂਨੀਵਰਸਿਟੀ ਬਣੀ ਹੈ, ਜਲੰਧਰ ਲਵਲੀ ਯੂਨੀਵਰਸਿਟੀ ਹੈ, ਉੱਥੇ ਕੱਲੀ ਯੂਨੀਵਰਸਿਟੀ ਨਹੀਂ, ਰੁਜ਼ਗਾਰ ਮਿਲਦੇ ਹੈ।
ਕਿਤੇ ਬੱਚਿਆਂ ਨੇ ਰਹਿਣਾ ਹੈ, ਕਿਤੇ ਬੱਚਿਆਂ ਨੇ ਖੇਡਣਾ ਹੈ, ਕਿਤੇ ਬੱਚਿਆਂ ਨੇ ਕੋਈ ਸਮਾਨ ਖਰੀਦਣਾ ਹੈ, ਕਿਸੇ ਨੇ ਰੈਸਟੋਰੈਂਟ ਖੋਲ੍ਹਣਾ ਹੈ, ਕਿਸੇ ਨੇ ਟੈਕਸੀ ਦਾ ਕੰਮ ਕਰਨਾ, ਬੱਚਿਆਂ ਨੂੰ ਲਿਆਉਣ ਦਾ, ਕੋਈ ਪੀਜੀ ਬਣਾਉਂਦਾ ਹੈ। ਪੰਜਾਬ ਦੀ ਤਰੱਕੀ ਦੇ ਵਿੱਚ ਇਸ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਹੈ ਆਉਣ ਵਾਲੇ ਸਮੇਂ 'ਚ। ਸੋ ਹੋਸ਼ ਕਰੇ ਸਰਕਾਰ, ਅਜੇ ਵੀ ਇਹਨੂੰ ਚਲਾ ਲਵੇ, ਨਹੀਂ ਤਾਂ ਫਿਰ ਅਸੀਂ ਤਾਂ ਆ ਕੇ ਚਲਾਵਾਂਗੇ ਤੇ ਪਰਮਾਤਮਾ ਕਰੇਗਾ ਕਿ ਇਸ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ, ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ। ਧੰਨਵਾਦ।